ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਹੁਣ ਮੈਂ ਬੇਨਤੀ ਕਰੂੰਗਾ ਸਰਦਾਰ ਹਰਜੀਤ ਸਿੰਘ ਜੀ ਖੁਰਲ ਸਾਹਿਬ ਨੂੰ ਕਿ ਉਹ ਵੀ ਆਪਣੇ ਵਿਚਾਰ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਾਰੇ ਜਾਣਦੇ ਹੋ ਕਿ ਐਮਪੀ ਚੋਣਾਂ ਦਾ ਟਾਈਮ, ਇਲੈਕਸ਼ਨ ਦੀ ਤਿਆਰੀ ਤੇ ਜੰਗ ਸ਼ੁਰੂ ਹੋ ਗਈ ਹੈ। ਤੋ ਆਪਾਂ ਸੋਚਣਾ ਇਸ ਗੱਲ ਨੂੰ ਆ ਵੀ ਵੋਟ ਆਪਣੀ ਇੱਕ ਆ ਤੇ ਕੈਂਡੀਡੇਟ ਤਿੰਨ ਚਾਰ ਨੇ, ਦੋ ਤਿੰਨ ਯਾਦ ਵੀ ਹੋਣਗੇ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਜੂਨ ਨੂੰ ਆਪਾਂ ਬੜਾ ਵੱਡਾ ਫੈਸਲਾ ਕਰਨਾ ਹੈ ਕਿ ਆਪਾਂ ਆਪਦਾ ਐਮਪੀ ਬਣਾ ਕੇ ਕਿਹਨੂੰ ਭੇਜਣਾ। ਪਹਿਲਾਂ ਆਪਾਂ ਐਮਪੀ ਬਣਾਇਆ ਦਸ ਸਾਲ ਰਵਨੀਤ ਸਿੰਘ ਬਿੱਟੂ। ਮੈਨੂੰ ਦਸ ਬੰਦੇ ਸਾਊਥ ਹਲਕੇ ਦੇ ਲਿਆ ਦਿਓ ਜਿਹਦਾ ਕਦੇ ਉਹਨੇ ਫੋਨ ਚੱਕਿਆ ਹੋਵੇ। ਪੂਰੇ ਪੰਜ ਲੁਧਿਆਣੇ 'ਚ ਨਹੀਂ ਲੱਭਣਾ। ਸਾਰਾ ਕਾਂਗਰਸੀ ਕਹਿੰਦੇ ਕਦੇ ਉਹਨੇ ਫੋਨ ਹੀ ਨਹੀਂ ਚੱਕਿਆ। ਆਪਾਂ ਕਦੇ ਉਹਨਾਂ ਦੀ ਸ਼ਕਲ ਨਹੀਂ ਦੇਖੀ ਮੁੜ ਕੇ, ਦਸ ਸਾਲ ਹੋ ਗਏ। ਉਹ ਸਿਰਫ ਵੋਟਾਂ ਚ ਆਉਂਦੇ ਨੇ ਪੰਦਰਾਂ ਵੀਹ ਦਿਨ। ਸਾਡੇ ਯੂਪੀ ਬਿਹਾਰ ਵਾਲੇ ਕਹਿੰਦੇ ਆ ਬਰਸਾਤੀ ਮੇਂਢਕ ਹੈ।
ਸਹੁੰ ਖਾਧੀ ਸੀ ਕਿ ਚਾਰ ਹਫ਼ਤੇ ਦੇ ਵਿੱਚ ਪੰਜਾਬ ਤੋਂ ਨਸ਼ਾ ਖਤਮ ਕਰ ਦਿੱਤਾ ਜਾਊਗਾ। ਤੁਸੀਂ ਸਾਰੇ ਬੈਠੇ ਹੋ, ਦੱਸੋ ਨਸ਼ਾ ਖਤਮ ਹੋਇਆ? ਜਾਣਦੇ ਹੋ ਘਰ ਘਰ ਬੱਚੇ ਮਰਦੇ ਪਏ, ਸਾਡੇ ਜਵਾਨ ਧੀ ਪੁੱਤ। ਪਹਿਲਾਂ ਦੇ ਪੁੱਤ ਹੁੰਦੇ ਸੀ, ਹੁਣ ਤਾਂ ਧੀਆਂ ਵੀ ਨਸ਼ਿਆਂ ਤੇ ਲੱਗ ਗਈਆਂ। ਲਾਈਆਂ ਕਿਹਨੇ ਆ? ਇਹ ਚਾਰ ਹਫ਼ਤੇ ਦੀ ਸਹੁੰ ਖਾਣ ਵਾਲਿਆਂ ਨੇ। ਸਾਡੇ ਜਵਾਨ ਪੁੱਤਾਂ ਨੂੰ ਮੌਤ ਦਿੱਤੀ। ਚਾਰ ਹਫ਼ਤਿਆਂ ਦਾ ਵਾਅਦਾ ਕਰਕੇ, ਸਹੁੰ ਖਾ ਕੇ ਨਸ਼ੇ ਦੀ, ਤੇ ਅੱਜ ਸਾਡੇ ਘਰ ਘਰ ਜਵਾਕ ਮਰਦੇ। ਤੁਸੀਂ ਗਲੀ ਗਵਾਂਢ ਜਿਹਦੇ ਮਰਜ਼ੀ ਪੁੱਛ ਲਓ, ਤੁਸੀਂ ਸਾਰੇ ਇੱਥੇ ਬੈਠੇ ਹੋ, ਇਹੋ ਜਿਹਾ ਕੋਈ ਮਹੱਲਾ ਵਾਲੀਆਂ ਲਾਹ ਦਿੱਤੀਆਂ ਜਾਣ, ਉਹਦਾ ਮੋਬਾਈਲ ਖੋਹਿਆ ਜਾਵੇ ਤੇ ਕਦੋਂ ਕਿਸੇ ਬੰਦੇ ਦੇ ਟੋਕੇ ਮਾਰ ਕੇ ਉਹਨੂੰ ਮਾਰ ਦਿੱਤਾ ਜਾਵੇ। ਇਹ ਹਾਲਾਤ ਹੋਏ ਪਏ ਸਾਡੇ ਪੰਜਾਬ ਦੇ। ਤੁਸੀਂ ਸੁਣਿਆ ਅੱਜ ਤੋਂ ਸੱਤ ਸਾਲ ਪਹਿਲਾਂ, ਦਸ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ, ਕਦੀ ਤੁਸੀਂ ਇਦਾਂ ਦੀਆਂ ਗੱਲਾਂ ਸੁਣੀਆਂ? ਕਦੀ ਨਹੀਂ ਸੁਣੀਆਂ ਹੋਣਗੀਆਂ। ਇੱਕ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਸਾਂਝੀਵਾਲਤਾ ਦੀ ਪ੍ਰਤੀਕ।
ਹੋਰ ਕਰਤੀਆਂ। ਹਜੇ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਲੋਕਾਂ ਨੂੰ ਧਿਆਨ ਹੀ ਨਹੀਂ ਜਾਂਦਾ ਵੀ ਅਕਾਲੀ ਦਲ ਨੇ ਕੀ ਕੀ ਕੀਤਾ ਹੋਇਆ। ਮੈਂ ਜੇ ਗੱਲ ਕਰਾਂ ਸ਼ਹੀਦ ਸਰਦਾਰ ਬਾਬਾ ਪ੍ਰਤਾਪ ਸਿੰਘ ਜੀ ਕੜਵਲ ਜੀ, ਜੋ ਸੌ ਸਾਲ ਉਹਨਾਂ ਦੇ ਹੋ ਗਏ ਸੀ ਸ਼ਹੀਦੀ ਨੂੰ, ਉਹ ਜੇ ਮਨਾਇਆ ਗਿਆ ਤਾਂ ਸਿਰਫ ਅਕਾਲੀ ਦਲ ਨੇ ਉੱਤੇ।
ਬਣੇ ਨੇ ਖੁੱਲਰ ਸਾਹਿਬ ਔਰ ਪ੍ਰਧਾਨ ਸਾਹਿਬ ਸਾਡੇ ਰਾਜਪੂਤ ਸਭਾ ਦੇ ਤੇ ਸਾਰੇ ਮੇਰੇ ਵੀਰ, ਸੀਨੀਅਰ ਵਰਕਰ ਸਾਹਿਬਾਨ, ਲੀਡਰ ਸਾਹਿਬਾਨ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚੱਕ ਕੇ ਵੋਟ ਕੈਪਟਨ ਅਮਰਿੰਦਰ ਸਿੰਘ ਨੂੰ ਪਾਤੀ ਤੇ ਉਹ ਪੰਜ ਸਾਲ ਪਿਓ ਦਾ ਪੁੱਤ ਅੰਦਰੋਂ ਨਹੀਂ ਨਿਕਲਿਆ। ਉਹਨੇ ਕਿਸੇ ਨੂੰ ਫਤਿਹ ਵੀ ਨਹੀਂ ਬੁਲਾਈ। ਉਹਨੇ ਸਵੇਰੇ ਉੱਠਣਾ, ਚੂੜੀ ਵਾਲੀ ਪਜਾਮੀ ਪਾਉਣੀ ਤੇ ਉਹ ਜਿਹੜੀ ਮਹਿਲਾ ਮੰਡਲ ਦੀ ਉਹਦੀ ਸੀਗੀ ਜਿਹੜੀ, ਉਹ ਕੀ ਖਾਂਦੀ ਰਹੀ ਆ ਯਾਰ, ਮੈਨੂੰ ਸਮਝ ਨਹੀਂ ਆਈ। ਉਹ ਕੋਈ ਫੂਡ ਮੰਗਾਉਂਦੀ। ਹਾਂਜੀ, ਆ ਜਾਓ, ਆ ਜਾਓ, ਆ ਜਾ, ਆ ਜਾ।
ਸਰਦਾਰ ਜਸਪਾਲ ਸਿੰਘ ਜੀ ਗਿਆਸਪੁਰਾ ਸਾਹਿਬ, ਜੋ ਇਸ ਵਿਧਾਨ ਸਭਾ ਹਲਕੇ ਦੇ ਇੰਚਾਰਜ ਨੇ, ਉਹਨਾਂ ਦੇ ਨਾਲ ਸਰਦਾਰ ਕੁਲਦੀਪ ਸਿੰਘ ਜੀ ਖਾਲਸਾ, ਜੋ ਜਨਰਲ ਸਕੱਤਰ ਨੇ ਸ਼੍ਰੋਮਣੀ ਅਕਾਲੀ ਦਲ ਦੇ, ਹਰਜੀਤ ਸਿੰਘ ਜੀ ਖੁਰਲ, ਸਰਦਾਰ ਹਰਵਿੰਦਰ ਸਿੰਘ ਜੀ ਸਿੱਧੂ ਸਾਹਿਬ ਜੋ ਸਰਕਲ ਦੇ ਪ੍ਰਧਾਨ ਨੇ, ਪਰਮਜੀਤ ਸਿੰਘ ਜੀ ਜੋ ਰਾਜਪੂਤ ਸਭਾ ਦੇ ਪ੍ਰਧਾਨ ਨੇ, ਔਰ ਅੱਜ ਦੀ ਮੀਟਿੰਗ ਦੇ ਪ੍ਰਬੰਧਕ ਵੀਰ ਪ੍ਰਿੰਸ ਵਰਮਾ ਜੀ, ਲਾਡੀ ਜੀ, ਸਮੁੱਚੇ ਤੌਰ ਤੇ ਸਤਿੰਦਰ ਸਿੰਘ ਜੀ ਖਾਲਸਾ, ਸਮੁੱਚੇ ਤੌਰ ਤੇ ਅੱਜ ਦੀ ਇਸ ਪ੍ਰਿੰਸ ਵਰਮਾ ਜੀ ਦੀ ਸੱਦੀ ਹੋਈ ਮੀਟਿੰਗ ਦੇ ਵਿੱਚ ਹਾਜ਼ਰ ਇਸ ਇਲਾਕੇ ਤੋਂ ਇਲਾਕਾ ਨਿਵਾਸੀ ਵੀਰੋ, ਨੌਜਵਾਨੋ, ਫਤਿਹ ਅਰਜ਼ ਕਰਦਾ। ਉਹਨਾਂ ਨੇ ਝੂਠ ਬੋਲ ਕੇ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਚਾਰ ਹਫ਼ਤਿਆਂ 'ਚ ਨਸ਼ਾ ਖਤਮ ਕਰਨ ਦੀ, ਘਰ ਘਰ ਨੌਕਰੀ ਦੇਣ ਦੀ, ਕਰਜ਼ਾ ਮਾਫੀ ਦੀ ਗੱਲ ਕਰਕੇ ਲੋਕਾਂ ਨੂੰ ਭਰਮਾ ਕੇ ਝੂਠ ਬੋਲ ਕੇ ਵੋਟ ਲੈ ਲਈ ਔਰ ਪੂਰੇ ਪੰਜ ਸਾਲ ਸਾਡੇ ਬਰਬਾਦ ਕੀਤੇ। ਸਾਢੇ ਚਾਰ ਸਾਲ ਬਾਅਦ ਉਹਨਾਂ ਨੇ ਕਿਉਂਕਿ ਸਹੁੰ ਝੂਠੀ ਖਾਧੀ ਸੀ, ਪਰਮਪਿਤਾ ਪਰਮਾਤਮਾ ਅਕਾਲ ਪੁਰਖ ਅੰਤਰਜਾਮੀ ਨੇ ਉਹਨਾਂ ਨੂੰ ਸਜ਼ਾ ਦਿੱਤੀ ਔਰ ਬਹੁਤ ਇਨਸਲਟ ਕਰਕੇ, ਬਹੁਤ ਬੇਇੱਜ਼ਤੀ ਕਰਕੇ ਉਹਨਾਂ ਨੂੰ ਲਾਹਿਆ ਗਿਆ। ਔਰ ਆਪਾਂ ਇਹ ਵੀ ਜਾਣਦੇ ਹਾਂ ਵੀ ਅੱਜ ਉਹ ਨਾ ਘਰ ਦੇ ਨੇ ਨਾ ਘਾਟ ਦੇ ਨੇ। ਕੋਈ ਬੰਦਿਆਂ ਦੇ ਨਾਲ, ਲੋਕਾਂ ਦੇ ਨਾਲ ਵਿਸ਼ਵਾਸਘਾਤ ਕਰੇ, ਵੋਟ ਦੀ ਖਾਤਰ ਝੂਠ ਬੋਲੇ, ਗੁਟਕਾ ਸਾਹਿਬ ਦੀ ਸਹੁੰ ਖਾਵੇ, ਫਿਰ ਅਕਾਲ ਪੁਰਖ ਅੰਤਰਜਾਮੀ ਬਖਸ਼ਦਾ ਨਹੀਂ।
ਹਾਲਾਤ ਹੋਏ ਪਏ ਸਾਡੇ ਪੰਜਾਬ ਦੇ। ਤੁਸੀਂ ਸੁਣਿਆ ਅੱਜ ਤੋਂ ਸੱਤ ਸਾਲ ਪਹਿਲਾਂ, ਦਸ ਸਾਲ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਰਹੀ ਆ, ਕਦੀ ਤੁਸੀਂ ਇਦਾਂ ਦੀਆਂ ਗੱਲਾਂ ਸੁਣੀਆਂ? ਕਦੀ ਨਹੀਂ ਸੁਣੀਆਂ ਹੋਣਗੀਆਂ। ਇੱਕ ਸ਼੍ਰੋਮਣੀ ਅਕਾਲੀ ਦਲ ਆ ਜਿਹੜੀ ਸਾਂਝੀਵਾਲਤਾ ਦੀ ਪ੍ਰਤੀਕ।
ਸਾਰੇ ਵੀਰਾਂ ਨੂੰ ਬੇਨਤੀ ਹੈ, ਆ ਵੀਰ ਹੋਣੇ ਜਿੰਨੇ ਖਲੋਤੇ ਸਾਰੇ ਜਣੇ ਪਿਛਲੇ ਪਾਸੇ ਆ ਜਾਓ, ਮੇਰਾ ਵੀ ਫੋਟੋ ਹੋਣੀ ਹੈ। ਹਾਂਜੀ, ਸਾਰੇ ਭਰਾਵਾਂ ਨੂੰ ਬੇਨਤੀ ਹੈ। ਹਾਂਜੀ।
ਸਰਦਾਰ ਜਸਪਾਲ ਸਿੰਘ ਜੀ ਦੀ ਅਗਵਾਈ ਦੇ ਵਿੱਚ ਮੀਟਿੰਗ ਕਰਵਾਈ ਹੈ ਗਿਆਸਪੁਰਾ ਸਾਹਿਬ ਦੀ। ਬਹੁਤ ਵੱਡਾ ਹਰ ਥਾਂ ਦੇ ਉੱਤੇ ਹੁੰਗਾਰਾ ਮਿਲ ਰਿਹਾ। ਇੱਥੇ ਵੀ ਸੰਗਤਾਂ, ਨਿਰੋਲ ਸੰਗਤਾਂ, ਇਲਾਕੇ ਦੇ ਲੋਕ ਆਏ ਹੋਏ ਨੇ, ਜਿਨ੍ਹਾਂ ਨੇ ਭਰੋਸਾ ਦਿੱਤਾ ਵੀ ਅਸੀਂ ਤੁਹਾਡੇ ਨਾਲ ਹਾਂ। ਪੂਰੇ ਲੁਧਿਆਣੇ ਸ਼ਹਿਰ ਸਮੇਤ ਪਿੰਡਾਂ ਦੇ ਜਿੱਥੇ ਜਿੱਥੇ ਵੀ ਇਲੈਕਸ਼ਨ ਵਾਸਤੇ ਬੇਨਤੀ ਕਰਨ ਵਾਸਤੇ ਗਏ ਆ, ਲੋਕਾਂ ਨੇ ਬਹੁਤ ਖੁਸ਼ੀਆਂ ਮਨਾਈਆਂ, ਪੱਬਾਂ ਭਾਰ ਲੋਕ ਹੋਏ ਹੋਏ ਨੇ। ਆਪਣੇ ਲੈਵਲ 'ਤੇ ਲੋਕ ਸਭਾ ਦੇ ਵਿੱਚ ਕਦੇ ਇੱਦਾਂ ਮੈਂ ਵੇਖਿਆ ਨਹੀਂ ਵੀ ਲੋਕ ਡੋਰ ਟੂ ਡੋਰ ਜਾਣ। ਲੋਕ ਸਭਾ ਦੇ ਵਿੱਚ ਇੱਦਾਂ ਕਦੇ ਮੈਂ ਵੇਖਿਆ ਨਹੀਂ ਵੀ ਲੋਕ ਤਿਆਰ ਬੈਠੇ ਹੋਣ, ਮੈਨੂੰ ਉਡੀਕਦੇ ਹੋਣ ਵੀ ਆਵੇ, ਜਾਂ ਫੋਨ ਆਉਂਦੇ ਹੋਣ ਜਾਂ ਲੱਡੂ ਵੰਡਦੇ ਹੋਣ ਟਿਕਟ ਮਿਲਣ ਤੋਂ ਬਾਅਦ। ਇਹ ਮੈਨੂੰ ਪਹਿਲੀ ਵਾਰੀ ਦੇਖਣ ਵਿੱਚ ਆਇਆ। ਸੋ ਬਹੁਤ ਵੱਡਾ ਲੋਕਾਂ ਦੇ ਵਿੱਚ ਚਾਅ ਆ, ਖੁਸ਼ੀ ਆ ਔਰ ਚਾਹੁੰਦੇ ਨੇ ਪੰਜਾਬ ਦਾ ਜਿਹੜਾ ਸੋਕਾ ਵਾ ਪੰਦਰਾਂ ਸਾਲ ਦਾ, ਉਹਨੂੰ ਖਤਮ ਕੀਤਾ ਜਾਵੇ। ਲੋਕ ਇਹਨਾਂ ਦੇ ਮਨਾਂ ਵਿੱਚ ਆ ਔਰ ਸ਼੍ਰੋਮਣੀ ਅਕਾਲੀ ਦਲ ਬਾਰੇ ਲੋਕ ਜਿਵੇਂ ਹੁੰਦੇ ਨਾ ਤਾਕ ਲਾ ਕੇ ਦੇਖਦੇ, ਤਾਕ ਲਾ ਕੇ ਵੇਖਦੇ ਆ ਵੀ ਜਦੋਂ ਕਦੋਂ ਆਵੇ।
ਕਿਉਂਕਿ ਇੱਕ ਤਜਰਬਾ ਕਰ ਲਿਆ ਲੋਕਾਂ ਦੇ ਲੋਕਾਂ ਦੇ ਸਾਹਮਣੇ ਇੱਕ ਐਕਸਪੀਰੀਅੰਸ ਹੋ ਗਿਆ ਵੀ ਜਿਹੜੀ ਵੀ ਪਾਰਟੀਆਂ ਦੋ ਆਈਆਂ ਨੇ ਬਾਅਦ ਦੇ ਵਿੱਚ, ਉਹਨਾਂ ਨੇ ਕੁਝ ਨਹੀਂ ਕੀਤਾ। ਜੋ ਵਿਕਾਸ ਹੋਇਆ, ਜੋ ਤਰੱਕੀ ਹੋਈ, ਜੋ ਖੁਸ਼ਹਾਲੀ ਆਈ ਆ, ਉਹ ਅਕਾਲੀ ਦਲ ਦੇ ਰਾਜ ਵਿੱਚ ਆਈ ਹੈ। ਇਸ ਕਰਕੇ ਲੋਕ ਜਿਹੜੇ ਸਾਡੇ ਲੁਧਿਆਣੇ ਦੇ ਵਪਾਰੀ ਨੇ, ਲੁਧਿਆਣੇ ਦੇ ਜਿਹੜੇ ਉਦਯੋਗਪਤੀ ਨੇ, ਲੁਧਿਆਣੇ ਦੇ ਜਿਹੜੇ ਮੁਲਾਜ਼ਮ ਨੇ, ਅੱਜ ਮੁਲਾਜ਼ਮ ਬਹੁਤ ਵੱਡੀ ਗਿਣਤੀ ਦੇ ਵਿੱਚ ਅਕਾਲੀ ਦਲ ਦੇ ਨਾਲ। ਮੈਂ ਕਹਿੰਦਾ ਵੀ ਸੌ ਪ੍ਰਤੀਸ਼ਤ ਮੁਲਾਜ਼ਮ ਹਰੇਕ ਮਹਿਕਮੇ ਦੇ ਇਹ ਸੋਚਦੇ ਨੇ ਵੀ ਅਸੀਂ ਵੋਟ ਪਾਉਣੀ ਹੈ ਤਾਂ ਅਕਾਲੀ ਦਲ ਨੂੰ ਪਾਉਣੀ ਹੈ, ਅਸੀਂ ਪਿੱਛੇ ਗਲਤੀ ਕਰ ਗਏ। ਬੜੀ ਵੱਡੀ ਗਿਣਤੀ 'ਚ ਉਹਨਾਂ ਨੇ ਆਪ ਨੂੰ ਪਾਈ ਸੀ, ਪਰ ਆਪ ਵਾਲਿਆਂ ਨੇ ਬਣ ਕੇ ਉਹਨਾਂ ਦਾ ਇੱਕ ਵੀ ਕੁਛ ਵੀ ਸਵਾਰਿਆ ਨਹੀਂ ਗਾ। ਸੋ ਇਸ ਕਰਕੇ ਮੈਨੂੰ ਇਹੋ ਜਾਪਦਾ ਵੀ ਬਹੁਤ ਵੱਡੀ ਪ੍ਰਮਾਤਮਾ ਦੀ ਕਿਰਪਾ ਹੋਊਗੀ, ਬਹੁਤ ਵੱਡੇ ਫਰਕ ਨਾਲ, ਕਿਉਂਕਿ ਮੂਹਰੇ ਤਾਂ ਤਿੰਨੇ ਹੀ ਕਾਂਗਰਸੀ ਆ, ਕਾਂਗਰਸੀ ਨੇ ਤਿੰਨੇ ਹੀ, ਉਹਨਾਂ ਦੇ ਵਿੱਚ ਤਾਂ ਆਪਸ ਵਿੱਚ ਹੀ ਉਹਨਾਂ ਦਾ ਕਾਟੋ ਕਲੇਸ਼ ਰਹਿਣਾ, ਸਾਡਾ ਉਹਨਾਂ ਨਾਲ ਕੋਈ ਰੌਲਾ ਹੀ ਨਹੀਂ। ਆਪਸ ਵਿੱਚ ਹੀ ਲੜੀ ਜਾਣ, ਉਹ ਉਹ ਇੱਕ ਦੂਜੇ ਨੂੰ ਮਿਹਣੇ ਮਾਰੀ ਜਾਣ, ਇੱਕ ਦੂਜੇ ਨੂੰ ਗਾਲਾਂ ਕੱਢੀ ਜਾਣ। ਅਸੀਂ ਤਾਂ ਇਮਾਨਦਾਰੀ ਦੀ ਤੇ ਸ਼ਰਾਫਤ ਦੀ ਰਾਜਨੀਤੀ ਕਰਨੀ ਆ,
ਸਰ, ਜੇ ਐਮਪੀ ਬਣਦੇ ਹੋ, ਪਹਿਲ ਦੇ ਆਧਾਰ ਤੇ ਕਿਹੜਾ ਕੰਮ ਕਰੋਗੇ ਹਲਕੇ ਦੇ ਵਿੱਚ?
ਵਿਕਾਸ ਦੀ ਰਾਜਨੀਤੀ ਕਰਨੀ ਆ। ਤੁਹਾਡੇ ਸਾਹਮਣੇ ਹੁਣ ਗਿਆਸਪੁਰਾ ਸਾਹਿਬ ਨੇ ਦੱਸਿਆ ਹੀ ਆ ਵੀ ਇੱਥੇ ਕੁਛ ਵੀ ਹੈ ਨਹੀਂ, ਹੈਲਥ ਸਹੂ ਸਿਹਤ ਸਹੂਲਤਾਂ ਕੋਈ ਨਹੀਂ ਗੀਆਂ, ਐਜੂਕੇਸ਼ਨ ਨਾਲ ਸੰਬੰਧਿਤ ਅਦਾਰਾ ਕੋਈ ਨਹੀਂ ਗਾ। ਇਹ ਬਹੁਤ ਜ਼ਰੂਰੀ ਆ। ਦੇਖੋ, ਮੈਂ ਅੱਜ ਲੇਬਰ ਡੇ ਸੀ, ਇੱਕ ਥਾਂ 'ਤੇ ਬੋਲ ਕੇ ਆਇਆ, ਖਾਸ ਕਰਕੇ ਮਜ਼ਦੂਰ ਸੀਗੇ ਉੱਥੇ, ਵੀ ਜਿੰਨਾ ਚਿਰ ਤੁਸੀਂ ਕਿਰਤ ਕਿਰਤ ਚਾਹੇ ਗੁਰੂ ਨਾਨਕ ਦੇਵ ਜੀ ਨੇ ਮਜ਼ਦੂਰੀ ਨੂੰ ਕਿਰਤ ਕਿਹਾ ਵਾ, ਠੀਕ ਹੈ ਨਾ, ਅਸੀਂ ਤਾਂ ਮਜ਼ਦੂਰ ਕਹਿੰਦੇ ਹਾਂ ਨਾ, ਉਹਨਾਂ ਨੇ ਕਿਰਤੀ ਕਿਹਾ ਇਹਨਾਂ ਨੂੰ, ਕਿਰਤੀ, ਇਹ ਕਿਰਤੀ ਭਰਾ ਨੇ ਸਾਡੇ। ਇਹਨਾਂ ਕਿਰਤੀ ਭਰਾਵਾਂ ਨੂੰ ਮੈਂ ਬੇਨਤੀ ਕਰਕੇ ਆਇਆ ਵੀ ਤੁਸੀਂ ਔਖੇ ਸੌਖੇ ਹੋ ਕੇ ਆਪਣੇ ਬੱਚਿਆਂ ਨੂੰ ਪੜ੍ਹਾਓ, ਜ਼ਰੂਰੀ ਆ, ਕਿਉਂਕਿ ਹੁਣ ਮਜ਼ਦੂਰੀ ਥੋੜ੍ਹਾ ਕਰੀ ਜਾਣੀ ਆ ਪੀੜ੍ਹੀ ਦਰ ਪੀੜ੍ਹੀ। ਮਜ਼ਦੂਰੀ ਚੋਂ ਨਿਕਲਣ ਵਾਸਤੇ ਇੱਕੋ ਇੱਕ ਤਰੀਕਾ ਵੀ ਉਹ ਐਜੂਕੇਸ਼ਨ ਹਾਸਲ ਕਰਨ, ਬੱਚਿਆਂ ਨੂੰ ਕਰਾਉਣ। ਉਹ ਕਰਾਉਣ ਵਿਚਾਰੇ ਕਿੱਥੇ, ਜਾਂ ਸਰਕਾਰੀ ਅਦਾਰੇ ਹੀ ਹੈ ਨਹੀਂ, ਸਰਕਾਰੀ ਸਕੂਲ ਹੀ ਹੈ ਨਹੀਂ। ਸੋ ਇਸ ਕਰਕੇ ਅਸੀਂ ਆਉਣ ਵਾਲੇ ਦਿਨਾਂ 'ਚ ਸਰਕਾਰੀ ਸਕੂਲ ਬਣਾਵਾਂਗੇ, ਸਰਕਾਰੀ ਕਾਲਜ ਬਣਾਵਾਂਗੇ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਉਹਨਾਂ ਨੇ ਮੈਰੀਟੋਰੀਅਸ ਸਕੂਲ ਬਣਾਏ ਸੀ, ਪਹਿਲਾਂ ਆਦਰਸ਼ ਸਕੂਲ ਬਣਾਏ ਸੀ, ਉਹ ਇਸੇ ਕਰਕੇ ਬਣਾਏ ਸੀ ਪੰਜਾਬ ਪੜ੍ਹ ਜਾਵੇ। ਉਹਨਾਂ ਦਾ ਸੋਚ ਸੀ ਵੀ ਪੰਜਾਬ ਸਾਡਾ ਪੜ੍ਹ ਜਾਵੇ, ਲਿਖ ਜਾਵੇ, ਤਾਂ ਜੋ ਤਰੱਕੀ ਕਰ ਸਕੇ। ਤਰੱਕੀ ਦੀ ਇੱਕੋ ਇੱਕ ਸਾਧਨਾ ਪੜ੍ਹਾਈ। ਸੋ ਉਹਨਾਂ ਨੇ ਇਹਦੇ 'ਤੇ ਬਹੁਤ ਜ਼ਿਆਦਾ ਜ਼ੋਰ ਦਿੱਤਾ ਔਰ ਅਸੀਂ ਵੀ ਇਸ 'ਤੇ ਜ਼ੋਰ ਦੇਵਾਂਗੇ। ਅਸੀਂ ਬਾਹਲੇ ਹੋਰ ਕਿਸੇ ਗੱਲਾਂ 'ਤੇ ਪੈਸੇ ਨਹੀਂ ਖਰਚਣੇ, ਸਿਹਤ ਸਹੂਲਤਾਂ 'ਤੇ ਔਰ ਐਜੂਕੇਸ਼ਨ ਸਹੂਲਤਾਂ 'ਤੇ ਪੈਸੇ ਖਰਚਾਂਗੇ ਅਤੇ ਆਪਣੇ ਜ਼ਿਲ੍ਹੇ ਨੂੰ ਇੱਕ ਨੰਬਰ 'ਤੇ ਲੈ ਕੇ ਜਾਵਾਂਗੇ।
ਵਰਕਰਾਂ ਦਾ ਹੁੰਗਾਰਾ ਰਿਹਾ, ਕੀ ਕਹਿਣਾ ਚਾਹੁੰਦੇ?
ਬਹੁਤ ਵੱਡਾ ਹੰਗਾਰਾ। ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ, ਮੈਂ ਕਹਿਣਾ ਸਾਰੇ ਉਮੀਦਵਾਰਾਂ ਚੋਂ ਬੈਸਟ ਉਮੀਦਵਾਰ ਹੈ ਔਰ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਸਭ ਤੋਂ ਵੱਧ ਵੱਡੀ ਲੀਡ ਨਾਲ ਜਿੱਤੂਗਾ ਔਰ ਇਹੋ ਜਿਹਾ ਇਤਿਹਾਸਕ ਜਿੱਤ ਹੋਏਗੀ ਕਿ ਲੋਕ ਸਾਰੇ ਅੱਜ ਦੇਖਣਗੇ। ਅੱਜ ਪ੍ਰਿੰਸ ਵਰਮਾ ਜੀ ਨੇ ਆਪਦੇ ਵਾਰਡ ਦੇ ਲੋਕਾਂ ਦੇ ਨਾਲ ਖੜ੍ਹ ਕੇ ਸਾਡੀ ਇੱਕ ਮੀਟਿੰਗ ਕਰਾਈ ਹੈ। ਇਕੱਲੇ ਇਕੱਲੇ ਦੀ ਇੱਕੋ ਹੀ ਆਵਾਜ਼ ਸੀ ਵੀ ਜੋ ਗਲਤੀਆਂ ਹੋ ਗਈਆਂ ਭੁਗਤ ਰਹੇ ਹਾਂ, ਦੋ ਢਾਈ ਸਾਲ ਇਹਨਾਂ ਨੂੰ ਦੇਖਦੇ ਹੋ ਗਏ, ਪੰਜ ਸਾਲ ਉਹਨਾਂ ਨੂੰ ਹੋ ਗਏ। ਇੱਕੋ ਗੱਲ ਆ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਪੰਜਾਬ ਨੇ, ਪੰਜਾਬੀਆਂ ਨੇ ਆਪਦੀ ਪਾਰਟੀ ਨੂੰ ਜਿਤਾਉਣਾ, ਆਪਣੀ ਪਾਰਟੀ ਕੱਲੀ ਤੱਕੜੀ ਦੇ ਚੋਣ ਨਿਸ਼ਾਨ ਵਾਲੀ ਸਾਡੀ ਸ਼੍ਰੋਮਣੀ ਅਕਾਲੀ ਦਲ।
ਸਰ, ਲੁਧਿਆਣਾ 'ਚ ਸ਼ਰਨਜੀਤ ਸਿੰਘ ਢਿੱਲੋਂ ਤੋਂ ਬਾਅਦ ਹਜੇ ਤੱਕ ਕੋਈ ਐਮਪੀ ਨਹੀਂ ਬਣਿਆ ਸ਼੍ਰੋਮਣੀ ਅਕਾਲੀ ਦਲ ਦਾ, ਹਾਲਾਂਕਿ ਬਿੱਟੂ ਬਣ ਚੁੱਕੇ ਨੇ, ਮਨੀਸ਼ ਤਿਵਾਰੀ ਜੀ ਬਣ ਚੁੱਕੇ ਨੇ, ਵਿਸ਼ਵਾਸ ਨਹੀਂ ਜਤਾਇਆ ਲੋਕਾਂ ਨੇ।
ਜੀ ਜੀ ਬਿਲਕੁਲ ਜੀ, ਸਾਨੂੰ ਇਹੀ ਵਿਸ਼ਵਾਸ ਹੈ ਇਸ ਵਾਰ ਕਿ ਸ਼ਰਨਜੀਤ ਸਿੰਘ ਢਿੱਲੋਂ ਤੋਂ ਬਾਅਦ ਸਾਡੇ ਇਸ ਵਾਰ ਉਮੀਦਵਾਰ ਨੇ ਜਿਹੜੇ ਸਰ ਰਣਜੀਤ ਸਿੰਘ ਜੀ ਢਿੱਲੋਂ ਬਹੁਤ ਵੱਡੀ ਲੀਡ ਨਾਲ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੇ ਐਮਪੀ ਬਣਨਗੇ, ਤਾਂ ਕਿ ਲੁਧਿਆਣੇ ਦੇ ਲੋਕਾਂ ਦਾ ਵਿਕਾਸ ਵੀ ਹੋ ਸਕੇ।
ਠੀਕ ਹੈ, ਧੰਨਵਾਦ।
ਸਰਦਾਰ ਜਸਪਾਲ ਸਿੰਘ ਜੀ ਦਾ, ਗਿਆਸਪੁਰੀਆ ਜੀ ਦਾ, ਜੋ ਉਰੇ ਪਹੁੰਚੇ, ਉਹਨਾਂ ਨੇ ਮੈਨੂੰ ਇੰਨਾ ਮਾਣ ਬਖਸ਼ਿਆ। ਦੇਖੋ, ਮੈਂ ਪਾਰਟੀ ਦੇ ਨਾਲ ਅਹੁਦਿਆਂ ਲਈ ਨਹੀਂ ਜੁੜਿਆ, ਮੈਂ ਪਾਰਟੀ ਦੇ ਕੰਮ ਦੇਖ ਕੇ, ਜਦੋਂ ਜਸਪਾਲ ਸਿੰਘ ਜੀ ਵਰਗੇ ਸਾਡੇ ਸਰਦਾਰ ਜੀ ਜਸਪਾਲ ਸਿੰਘ ਜੀ ਨੇ, ਗਿਆਸਪੁਰੀਆ ਜੀ, ਇਹਨਾਂ ਦੇ ਕੰਮ ਦੇਖ ਕੇ ਜਾਂ ਪਾਰਟੀ ਦੇ ਪੁਰਾਣੀ ਜੋ ਅਸੀਂ ਹਿਸਟਰੀ ਪੜ੍ਹਦੇ ਹਾਂ, ਹਿਸਟਰੀ ਵਿੱਚ ਦੇਖਿਆ ਸਭ ਇਮਾਨਦਾਰ। ਬਾਬਾ ਬੋਹੜ ਜੀ ਦੇ ਨਾਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੂੰ ਜਾਣਿਆ ਜਾਂਦਾ, ਗਿਆਸਪੁਰੀਆ ਜੀ ਨੂੰ ਜਾਣਿਆ ਜਾਂਦਾ, ਗਾਬੜੀਆ ਸਾਹਿਬ ਨੂੰ ਜਾਣਿਆ ਜਾਂਦਾ, ਇਮਾਨਦਾਰੀ। ਔਰ ਦੂਜੀ ਪਾਸੇ ਅਸੀਂ ਦੇਖ ਲਈਏ ਆਸ਼ੂ ਵਰਗੇ ਕਰਪਟ ਜਿਹੜੇ ਵੱਡੇ ਚਿਹਰੇ ਨੇ, ਜਾਂ ਤੁਸੀਂ ਹੁਣ ਉਰੇ ਆਪਣੇ ਲੜ ਰਹੇ ਨੇ, ਆਪਣੇ ਜਿਹੜੀ ਕਾਂਗਰਸ ਪਾਰਟੀ ਤੋਂ ਇਲੈਕਸ਼ਨ ਲੜ ਰਹੇ ਨੇ, ਉਹ ਵੀ ਤੁਹਾਨੂੰ ਪਤਾ ਭਗਵੰਤ ਮਾਨ ਜੀ ਨੇ ਦੱਸਿਆ ਸੀ ਬਾਡੀਆਂ ਦਾ ਜੋ ਰੌਲਾ ਪਿਆ ਸੀ, ਬੱਸਾਂ ਦੀ ਬਾਡੀਆਂ ਦਾ ਰੌਲਾ ਪਿਆ ਸੀ, ਜਾਂ ਪੱਪੀ ਪ੍ਰੈਸ਼ਰ ਦੀ ਤੁਸੀਂ ਗੱਲ ਕਰ ਲਓ। ਰਣਜੀਤ ਸਿੰਘ ਢਿੱਲੋਂ ਜੀ ਦਾ ਪੱਚੀ ਸਾਲ ਦਾ ਰਿਕਾਰਡ ਹੈ ਇਲੈਕਸ਼ਨਾਂ ਦਾ, ਜੋ ਅਸੀਂ ਦੇਖਦੇ ਹਾਂ ਪਿੱਛੇ ਇੱਕ ਵੀ ਦਾਗ ਨਹੀਂ ਉਹਨਾਂ ਦੇ ਉੱਤੇ। ਔਰ ਸਾਫ਼ ਸੁਥਰੀ ਰਾਜਨੀਤੀ ਤੇ ਹਰ ਕੋਈ ਚਾਹੁੰਦਾ ਅੱਜ ਦੀ। ਦੇਖੋ, ਪਿੱਛੇ ਸਕੂਲਾਂ ਦੀ ਗੱਲ ਕਰਕੇ ਕੈਪਟਨ ਸਾਹਿਬ ਨੇ ਪੰਜ ਸਾਲ ਖਰਾਬ ਕਰਤੇ, ਸਮਾਰਟਫੋਨਾਂ ਦੀ ਗੱਲ ਕਰਕੇ ਖਰਾਬ ਕਰਤੇ। ਫਿਰ ਦਿੱਲੀ ਤੋਂ ਇੱਕ ਪਾਰਟੀ ਚੱਲੀ, ਉਹਨਾਂ ਨੇ ਵੀ ਸਕੂਲਾਂ ਦੀ ਗੱਲ ਕੀਤੀ, ਡੈਮੋ ਸਕੂਲ ਦਿਖਾਏ, ਸਭ ਨੂੰ ਪਤਾ ਹੀ ਹੋਏਗਾ ਤੁਹਾਨੂੰ ਕਿ ਕਿੱਦਾਂ ਦੇ ਸਕੂਲ ਦਿਖਾਏ ਜਾਂਦੇ ਸੀ। ਅੱਜ ਢਾਈ ਸਾਲ ਹੋ ਚੱਲਿਆ ਸਰਕਾਰ ਬਣੀ ਨੂੰ, ਢਾਈ ਸਾਲ ਹੋ ਚੱਲਿਆ ਸਰ- ਸਰਕਾਰ ਬਣੀ ਨੂੰ, ਉਹ ਸਕੂਲ ਸਿਰਫ ਡੈਮੋ ਬਣ ਕੇ ਰਹਿ ਗਏ, ਸਿਰਫ ਗੱਲਾਂ ਹੋਈਆਂ ਜਿੱਥੇ ਲੋਕਾਂ ਨੇ ਵੋਟ ਪਾਤੀ। ਲੇਕਿਨ ਅੱਜ ਲੋਕ ਜਾਗਰੂਕ ਹੋ ਗਏ ਆ, ਲੋਕ ਫਿਰ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਨੂੰ ਪਸੰਦ ਕਰ ਰਹੇ ਆ, ਉਹਨਾਂ ਦੇ ਕੀਤੇ ਹੋਏ ਕੰਮਾਂ ਨੂੰ ਪਸੰਦ ਕਰ ਰਹੇ ਆ। ਤੇ ਦੋ ਚਾਰ ਜੂਨ।